ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਮੀਣੀ ਬੂਰੀ ਤੁਹਾਨੂੰ ਵਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਨੀਟੇ ਭਾਜੀ ਹੁਣਾਂ ਨਾਲ ਕਰਦੇ ਹਾਂ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਦੂਰ ਦਾ ਵਾ, ਨਹੀਂ ਪਹੁੰਚ ਸਕਦਾ, ਉਹ ਆਪਣੀ ਵੀਡੀਓ ਕਾਲ ਤੇ ਤਸੱਲੀ ਕਰਾ ਲੇ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੇ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਆਪ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ, ਚੱਲੀ ਜਾਂਦਾ ਫਿਰ ਵੋਟਾਂ ਦਾ ਜ਼ੋਰ ਫਿਰ?
ਹਾਂਜੀ। ਵੋਟਾਂ ਦਾ ਬੜਾ ਜ਼ੋਰ ਜੀ।
ਠੀਕ ਆ।
ਹਾਂਜੀ।
ਉਧਰ ਆਪਣੇ ਬਗੀਚੇ ਭਾਜੀ ਹੁਣੇ ਵੀ ਖਲੋਤੇ ਵੋਟਾਂ।
ਬਗੀਚਾ ਸਾਹਿਬ ਖਲੋਤਾ ਮੈਂਬਰ, ਬੜੇ ਜ਼ੋਰ ਲੱਗਣ ਡਿਆ, ਉਹ ਗੱਲ ਹੀ ਨਹੀਂ ਸੁਣਦਾ ਤੇ ਟਾਈਮ ਹੀ ਨਹੀਂ ਆ।
ਠੀਕ ਆ। ਤਾਈਆਂ ਨੂੰ ਵੀਡੀਓ ਵੀ ਨਹੀਂ ਪਾਉਂਦੇ, ਉਧਰ ਹੀ ਉਹਨਾਂ ਦੇ ਜ਼ੋਰ ਲੱਗਣ ਦੇ ਸਾਰੇ।
ਹਾਂਜੀ, ਉਹ ਆਂਦਾ ਮੁੜ ਕੇ ਵੀਡੀਓ ਹੀ ਪਾਉਣੀਆਂ ਆ।
ਠੀਕ ਆ, ਤੁਹਾਡੇ ਤੇ ਯਾਰ ਆ ਪੱਕੇ ਦੇ।
ਹਾਂਜੀ। ਯਾਰ ਫਿਰ ਤੁਹਾਨੂੰ ਪਤਾ ਹੈਗੇ ਹੀ ਪੁਰਾਣੇ ਯਾਰ ਆ।
ਠੀਕ ਆ। ਤੇ ਜਿਹੜਾ ਵਾ ਅੱਜ ਤਿੰਨ ਹੀ ਰਹਿ ਗਈਆਂ ਹੁਣ?
ਇੱਕ ਮੱਝ ਵੇਚਤੀ ਜੀ ਹੁਣੇ ਹਲੇ, ਚਾਰ ਪਾਉਣੀਆਂ ਸੀ, ਤੁਹਾਡੇ ਆਉਣ ਤੋਂ ਪਹਿਲਾਂ ਲਦਾ ਕੇ ਹਟੇ ਜੇ।
ਠੀਕ ਹੈ, ਠੀਕ ਹੈ। ਤੇ ਅੱਜ ਇੱਕ ਮੀਨੀ ਬੂਰੀ ਵੀ ਲੱਭ ਲਿਆਂਦੀ ਫਿਰ?
ਮੀਣੀ ਬੂਰੀ ਆ, ਪਹਿਲਾ ਸੂਆ ਕੱਟੀ ਜੇ ਤੇ ਸਿੰਗ ਵੀ ਹਿਲਦੇ ਜੇ ਦੋਵੇਂ ਹੀ, ਤੁਹਾਨੂੰ ਲਾ ਕੇ ਦਿਖਾ ਦਿੰਨੇ ਆ।
ਠੀਕ ਹੈ, ਠੀਕ ਹੈ।
ਤੇ ਮਗਰ ਵੀ ਕੱਟੀ ਜੇ ਇਹਦੇ, ਬੂਰੀ ਕੱਟੀ ਆ।
ਤੇ ਚਲੋ ਨਾਮ, ਅੱਛਾ ਮਗਰ ਵੀ ਇਹਦੇ ਬੂਰੀ ਕੱਟੀ ਆ।
ਤੇ ਆ ਵੇਖੋ,
ਤੇ ਇੱਕ ਵਾਰੀ ਆਪਣਾ ਨਾਮ ਦੱਸ ਦਿਓ। ਕੋਈ ਨਹੀਂ, ਹੁਣੇ ਸਿੰਗ ਦਿਖਾ ਦਿੰਦੇ ਲਾ ਕੇ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਇਸੇ ਝੋਟੀ ਤੋਂ ਕਰੀਏ।
ਹਾਂਜੀ।
ਦਿਖਾ ਦਿਓ ਸਿੰਗ ਇਹਦੇ ਲਾ ਕੇ।
ਆ ਵੇਖੋ,
ਦੋਵੇਂ ਸਿੰਗ ਹਿਲਦੇ ਜੀ।
ਆ ਦੋਵੇਂ ਹਿਲਦੇ ਆ, ਵੇਖੋ ਆ ਵੀ ਹਿਲਦਾ ਜੀ। ਖਲੋ ਜਾ, ਡਰਦੀ।
ਥੋੜਾ ਡਰਦੀ ਡਰਦੀ ਜੀ ਆ।
ਆ ਵੇਖੋ, ਆ ਵੇਖੋ,
ਸਿੰਗ ਹਿਲਦੇ ਆ ਜਿਹੜੇ ਦੋਵੇਂ।
ਦੋਵੇਂ ਹਿਲਦੇ ਜੀ।
ਠੀਕ ਆ। ਤੇ ਸੂਆ ਪਹਿਲਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਪਹਿਲਾ ਸੂਆ ਜੀ ਵੀਰ ਜੀ, ਉਹ ਕੱਟੀ ਜੇ ਦਸ ਬਾਰਾਂ ਦਿਨ ਹੋਏ ਹੋਣਗੇ ਸੂਈ ਨੂੰ, ਤੇ ਦੁੱਧ ਝੋਟੀ ਦੇ ਕੋਲ ਦਸ ਕਿਲੋ ਆ, ਪਰ ਨੌ ਕਿਲੋ ਕਰਕੇ ਦਵਾਂਗੇ।
ਤਿਆਰ ਜਿਹੜਾ।
ਚਵਾਈ ਇੱਦਾਂ ਦੀ ਵੀ ਤੁਹਾਨੂੰ ਹੁਣੇ ਦਿਖਾਉਣੇ, ਕੋਈ ਔਲ ਨਹੀਂ, ਕੁਛ ਨਹੀਂ ਆ, ਇੰਨੀ ਠੰਡੀ ਧੀਰੀ ਵੀ ਗੱਲ ਹੀ ਛੱਡ ਦੋ।
ਚਲੋ ਛੱਡੋ ਬੱਚਾ ਫਿਰ। ਠੀਕ ਆ। ਤੇ ਦੁੱਧ ਜਿਹੜਾ ਘਰੋਂ ਚਵਾ ਕੇ ਦੋਗੇ ਨਾ?
ਹਾਂ, ਦੁੱਧ ਘਰੋਂ ਮਤਲਬ ਅਸੀਂ ਮਿਣ ਕੇ ਦਵਾਂਗੇ ਨੌ ਕਿਲੋ ਅਸੀਂ।
ਠੀਕ ਆ, ਠੀਕ ਆ।
ਹਾਂਜੀ, ਜਿੰਨੇ ਡੰਗ ਮਰਜ਼ੀ ਕੋਈ ਚੋਲੇ।
ਆ ਜਿਹੜੀ ਨੀਲੀ ਬੂਰੀ ਕੱਟੀ ਆ ਜਿਹੜੀ ਇਹਦੇ ਮਗਰ, ਹਾਂ ਦੇਖ ਸਕਦੇ ਕੱਟੀ ਦੇ ਪਿਛਲੇ ਪੈਰ ਵੀ ਚਿੱਟੇ ਆ, ਪੂਛ ਵੀ ਚਿੱਟੀ ਆ।
ਐਨ ਕਰ ਲਾ ਝੋਟੀ, ਠੰਡੀ ਬੜੀ ਖੁੱਲੀ
ਆ ਜਿਹੜੀ ਕੱਟੀ ਆ ਜਿਹੜੀ ਇਹਦੇ ਮਗਰ ਨੀਲੀ ਬੂਰੀ, ਪਸਮਾ ਕੇ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਹਾਂ
ਚਵਾਈ ਵੀਰ ਜੀ, ਥਾਣ ਵੇਖੋ ਝੋਟੀ,
ਹਾਂ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ।
ਠੰਡੀ ਧੀਰੀ ਬੜੀ, ਚਵਾਈ ਵੀ ਇੱਕ ਨੰਬਰ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਬਾਕੀ ਇਹ ਆ ਵੀ ਮਗਰ ਇਹਦੇ ਕੱਟੀ ਵੀ ਬੜੀ ਪਿਆਰੀ ਆ, ਆਪ ਵੀ ਚਲੋ ਝੋਟੀ ਸੋਹਣੀ ਆ।
ਮੈਂ ਕਹਿੰਦਾ ਕੋਈ ਭੂਰ ਨਹੀਂ, ਛੱਟਾ ਨਹੀਂ, ਚਵਾਈ ਇੱਕ ਨੰਬਰ ਹੈ।
ਠੀਕ ਹੈ ਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਠੀਕ ਹੈ।
ਆਹ ਜਿਹੜੀ ਕੱਟੀ ਆ ਇਹਦੇ ਮਗਰ, ਆਹ ਦੇਖ ਸਕਦੇ, ਅੱਖਾਂ ਵੀ ਇਹਦੀਆਂ ਬਿੱਲੀਆਂ ਆ।
ਕੱਟੀ ਬੜੀ ਸੋਹਣੀ ਮਗਰ, ਝੋਟੀ ਸਾਫ ਵੀ ਬੜੀ ਐ, ਲੇਵੇ ਲੂਵੇ ਦੀ ਬੜੀ ਸਾਫ।
ਬਾਕੀ ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ, ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ, ਤੇ ਥਣ ਵੀ ਜਿਹੜਾ ਚੰਗਾ ਲੱਗਾ, ਚਵਾਈ ਵੀ ਜਿਹੜੀ ਸਾਫ਼ ਆ ਤੇ ਕੋਈ ਔਲ ਨਹੀਂ ਕਰਦੀ।
ਨਿੱਗਰ ਲੇਵੇ ਦੀ ਵੀਰ ਜੀ ਕੱਟੀ ਦੁੱਧ ਵਾਲੀ ਬੜੀ ਏ। ਇੱਕ ਨੰਬਰ ਚਵਾਈ, ਕੋਈ ਭੂਰ ਨਹੀਂ, ਛੱਟਾ ਨਹੀਂ। ਵੇਖੋ, ਆ ਵੇਖੋ।
ਤੇ ਇਹਦਾ ਫਿਰ ਮੁੱਲ
ਮੁੱਲ ਜਿੰਨਾ ਤੁਸੀਂ ਵੀਰ ਜੀ ਕਹਿੰਦੇ ਜੀ,
ਜਾਇਜ਼ ਜਿਹਾ ਕਰੀਏ ਕਿ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ, ਪਚਾਸੀ ਨੱਬੇ ਜੋ ਮਰਜ਼ੀ, ਅਠੱਤਰ ਹਜ਼ਾਰ ਦੇ ਛੋੜ ਹੀ ਕਰਨੀ ਹੈ।
ਹਾਂਜੀ, ਅੱਛਾ, ਅਠੱਤਰ ਹਜ਼ਾਰ 'ਚ ਛੋਟ ਕਰ ਦੋਗੇ।
ਹਾਂਜੀ, ਜਿਹੜਾ ਮਰਜ਼ੀ ਆਣ ਕੇ ਦੋ ਟਾਈਮ ਤਸੱਲੀ ਕਰਕੇ ਖੜੇ ਸਾਡੇ ਕੋਲ।
ਠੀਕ ਆ,
ਨੌ ਕਿਲੋ ਦੇ ਮਤਲਬ ਦੁੱਧ ਐ ਚਵਾਵਾਂ ਹੋਊਗਾ ਕੋਈ ਬੱਚੇ ਤੇ ਲੈ ਜੇ, ਨਹੀਂ ਤੇ ਰਹਿਣ ਦੇ।
ਨੌ ਕਿਲੋ ਦੁੱਧ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਹਨਾ।
ਤਸੱਲੀ ਕਰਕੇ ਖੜੇ ਮੇਰਾ ਵੀਰ, ਜਿਹੜਾ ਕੋਈ ਭੈਣ ਭਰਾ ਆਣ ਕੇ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਸਾਡੇ ਕੋਲ ਚਵਾ ਲੈ।
ਠੀਕ ਹੈ ਜੀ। ਤੇ ਹੁਣ ਇੱਕ ਆ ਆਹ ਇੱਕ ਆ ਨੀਲੀ ਦੀ ਮੱਝ ਆ ਜਿਹੜੀ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਰਹਿਣ ਦੇ, ਸ਼ੋਰ ਬਣਾਉਣਾ ਹੀ। ਵੀਰ ਜੀ ਇਹਨੂੰ ਸੂਈ ਨੂੰ ਸੋਲਾਂ ਸਤਾਰਾਂ ਦਿਨ ਹੋ ਗਿਆ।
ਅੱਛਾ,
ਇਹਦੇ ਕੋਲ ਕਹਿਣ ਵਾਲਾ ਨਹੀਂ, ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਜਿਹੜਾ ਕੰਡੇ ਵਾਲਾ, ਪਹਿਲਾ ਹੀ ਸੂਆ, ਪਲੂਣ ਝੋਟੀ ਆ।
ਤਿਆਰ ਜਿਹੜਾ।
ਤੇ ਐਵੇਂ ਜਿਸ ਤਰ੍ਹਾਂ ਚਾਹੁੰਦੇ ਤੁਹਾਨੂੰ ਦਿਖਾ ਦਿੰਦੇ, ਮਾਸਾ ਪਹਾੜਾ ਸੁੱਟ ਕੇ ਇਦਾਂ ਥੱਲੇ ਬਹਿ ਜਾਣਾ।
ਅੱਛਾ, ਤੇ ਬੱਚਾ ਇਹਦਾ?
ਬੱਚਾ ਕੱਟੀ ਮਰ ਗਈ ਜੇ।
ਕੱਟੀ ਇਹਦੀ ਮਰ ਗਈ ਆ, ਤੇ ਕਹਿੰਦੇ ਇਸ ਤਰ੍ਹਾਂ ਹੀ ਜਿਹੜੀ ਪਹਾੜੇ ਤੇ ਚੋਈਦੀ ਆ।
ਹਾਂਜੀ,
ਬਾਕੀ ਨੀਲੀ ਦੀਆਂ ਮੱਝਾਂ ਵੈਸੇ ਵੀ ਠੰਡੀਆਂ ਹੁੰਦੀਆਂ, ਕਹਿੰਦੇ ਇਸ ਤਰ੍ਹਾਂ ਹੀ ਜਿਹੜਾ ਪਹਾੜਾ ਪਾ ਕੇ ਤੇ ਥੱਲੇ ਬਹਿ ਜਾਈਦਾ, ਕਹਿੰਦੇ ਹੁਣੇ ਬਹਿ ਕੇ ਦਿਖਾ ਦਿੰਦੇ।
ਆਹ ਵੇਖ ਲਓ, ਇੰਨੀ ਕੁ ਫੀਡ ਪਾਉਣੀ ਬਸ।
ਠੀਕ ਆ,
ਹਾਂ, ਏਦਾਂ ਸੁੱਟ ਕੇ ਤੇ ਬਹਿ ਜਾਣਾ, ਬਹਿ ਜਾ ਮੰਮੀ। ਇਹ ਠੰਡੀ ਧੀਰੀ ਬੜੀ, ਚੋਣ ਇੱਕ ਨੰਬਰ ਹੈ।
ਠੀਕ ਹੈ ਜੀ। ਇਸ ਤਰ੍ਹਾਂ ਹੀ ਜਿਹੜਾ ਥੱਲੇ ਬਹਿ ਜਾਣਾ ਵਾ, ਤੇ ਹੁਣ ਪਸਮਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ।
ਆਹ ਥਾਂ ਧੋਲਾ ਮਾੜੇ ਜੀ ਤੇ ਚਵਾਈ ਵੇਖੋ,
ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਹੀ ਜਿਹੜਾ ਵਾ ਹੱਥ ਦੇ ਪਹਾੜੇ ਤੇ ਪਸਮੀ ਆ ਜਿਹੜੀ।
ਇਦਾਂ ਹੀ ਦੋਵੇਂ ਟਾਈਮ ਚੋਣੀ ਹੈ, ਫਿਰ ਭਾਵੇਂ ਤਿੰਨ ਟਾਈਮ ਚੋਲੋ, ਇੰਨੀ ਠੰਡੀ ਆ, ਕੋਈ ਭੂਰ ਛੱਟਾ ਕੁਛ ਨਹੀਂ ਹੈਗਾ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ।
ਮਗਰ ਚੋਈ ਜਾ ਕੇ ਰੱਖ ਲਾ ਤੂੰ ਨਾ।
ਪਿਛਲੇ ਦੇ ਕਹਿੰਦੇ ਵਿਖਾ ਦੇ।
ਨਹੀਂ ਚੋਈ ਜਾ, ਪੂਰੀ ਤਸੱਲੀ ਹੋਵੇ।
ਚਲੋ ਖੋਲੋ ਫਿਰ ਤੋਰੀਏ।
ਵੇਖੋ ਚਵਾਈ ਕਿਦਾਂ ਲੱਗਣੀ, ਥਣ ਵੀ ਬੜਾ ਪਿਆਰਾ,
ਤੇ ਬਾਕੀ ਥਣ ਵੀ ਦੇਖ ਸਕਦੇ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਹੀ ਆ ਲਗਭਗ। ਬਾਕੀ ਚਲੋ ਕੱਦ ਕਾਠ ਵੀ ਚੰਗਾ ਵਾ। ਦੁੱਧ ਜਿਹੜਾ ਕਹਿੰਦਾ ਕਿ ਬਾਰਾਂ ਲੀਟਰ ਮੌਕੇ ਤੇ ਹੈਗਾ ਵਾ, ਜਿਹੜਾ ਤੁਸੀਂ ਆਪ ਆਪਣੀ ਚਵਾਈ ਕਰਕੇ ਲੈ ਜਾਣਾ ਵਾ।
ਵੱਡੀ ਝੋਟੀ ਆ
ਆ ਜਾਓ ਲੈ ਆਓ। ਆ ਦੇਖ ਸਕਦੇ ਪੂਰੀ ਫੱਬਦੀ ਆ ਝੋਟੀ ਜਿਹੜੀ, ਕੱਦ ਕਾਠ ਵੀ ਚੰਗਾ ਵਾ। ਤੇ ਇਹਦਾ ਫਿਰ ਮੁੱਲ?
ਵੀਰ ਜੀ। ਸੇਮ ਹੀ ਦੇਣੀਆਂ ਸਾਰੀਆਂ ਮੁੱਲ, ਭਾਵੇਂ ਇਹ ਝੋਟੀ ਇਹ ਵੀ ਮੰਨ ਲਓ ਜਿੰਨੇ ਦੀ ਮਰਜ਼ੀ ਵੇਚ ਲਓ ਜੇ ਬੱਚਾ ਹੋਵੇ ਤੇ ਵੱਡੀ ਮਰਜ਼ੀ।
ਅੱਛਾ, ਹਾਂਜੀ,
ਦੁੱਧ ਮੈਂ ਇਹਦੇ ਕੋਲ ਮੰਨ ਲਓ ਬਾਰਾਂ ਸਾਢੇ ਬਾਰਾਂ ਕਿਲੋ ਝੋਟੀ ਕੋਲ ਤਿਆਰ ਆ, ਜਿੰਨੇ ਟਾਈਮ ਮਰਜ਼ੀ ਚੋਲੇ ਕੋਈ।
ਤੁਹਾਡੇ ਘਰੋਂ ਬਾਰਾਂ ਕਿੱਲੋ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ ਹਨਾ।
ਹਾਂਜੀ, ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਗਿਆਰਾਂ ਨਾ ਦਵਾਂਗੇ।
ਠੀਕ ਆ,
ਹਾਂਜੀ, ਬਾਰਾਂ ਜੇ ਇੱਥੇ ਆ ਜੀ ਤਾਂ ਬਾਰਾਂ ਹੀ ਬਣਾ ਕੇ ਦਵਾਂਗੇ।
ਠੀਕ ਆ।
ਹਾਂਜੀ, ਤੇ ਬਾਕੀ ਮੁੱਲ ਜਿੰਨਾ ਮਰਜ਼ੀ ਕਰਕੇ ਵਿਕ ਜਾਂਦੀ ਝੋਟੀ, ਇਹ ਵੀ ਅਠੱਤਰ ਦੀ ਦੇ ਦੇਣੀ, ਛੋੜ ਹੀ ਕਰਾਂਗੇ।
ਅੱਛਾ, ਅਠੱਤਰ ਚ।
ਹਾਂਜੀ, ਸਤੱਤਰ ਵਾਲਾ ਵੀ ਨਾ ਫੋਨ ਲਾਵੇ।
ਚਲੋ ਬਾਕੀ ਉਹਦੇ ਮੌਕੇ ਤੇ ਥੋੜਾ ਬਹੁਤਾ ਹੋ ਹੀ ਜਾਂਦਾ।
ਹਾਂਜੀ, ਥੋੜੀ ਬਹੁਤੀ ਛੋੜ ਛਾੜੀ ਹੋਣੀ ਜੇ ਝੋਟੀ 'ਚ ਕੋਈ ਸ਼ੱਕ ਨਹੀਂ ਜੇ। ਵੱਡੀ ਝੋਟੀ ਵੇਖੋ ਥਣ ਲੇਵਾ ਕਿੱਦਾਂ ਲੱਗਾ।
ਤੇ ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਜੇ ਮੈਂ ਤਾਜੀ ਆ, ਉਹ ਬੱਚਾ ਜੇ।
ਆਹ ਬੱਚੇ ਦਾ ਕੱਟੀ ਜੇ ਇਹਦੇ ਮਗਰ, ਕੱਟਾ ਜੇ ਇਹਦੇ ਮਗਰ।
ਹਾਂ, ਇਹ ਕੱਟਾ ਜੇ। ਹਾਂਜੀ,
ਚਲੋ ਫਿਰ ਤੋਰੋ ਇੱਕ ਵਾਰੀ ਇਹਨਾਂ ਨੂੰ।
ਮਤਲਬ ਮੰਨ ਲਓ ਅੱਠਾਂ ਨੌਂ ਦਿਨਾਂ ਸੂਈ ਜੇ, ਉਹ ਵੇਖ ਲਓ ਬੱਚਾ।
ਕਿੰਨੇ ਦਿਨਾਂ ਦੀ ਸੂਈ ਜੇ? ਤੇ ਇਹਦੇ ਕੋਲ ਕਿੰਨਾ ਤਿਆਰ ਦੁੱਧ?
ਇਹਦੇ ਕੋਲ ਦਸਾਂ ਤੋਂ ਬਾਹਰ ਜੇ, ਆਪਾਂ ਦਸ ਕਿਲੋ ਕਵਾਂਗੇ, ਦਸ ਕਿਲੋ ਹੁਣ ਮਿਣ ਕੇ ਦਵਾਂਗੇ।
ਤੇ ਇਹ ਕਿੰਨਾ ਚਵਾਈ ਜਾਊਗੀ? ਠੀਕ ਆ, ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਚਵਾ ਦਾਂਗੇ ਇਹਦੇ ਕੋਲੋਂ।
ਹਾਂਜੀ, ਇਹ ਮੈਲੇ ਤੇ ਚੱਲਣ ਡਈ ਜੇ। ਬਾਕੀ ਚੋਣ ਚਾਣ ਇੱਕ ਨੰਬਰ ਹੋਊਗੀ, ਵੱਡੀ ਮੈਂ ਵੇਖ ਲਓ
ਚਲੋ ਲੈ ਜਾਓ ਜੀ। ਤੇ ਉਹ ਤੇਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ। ਦੁੱਧ ਬਾਰਾਂ ਤੇਰਾਂ ਕਿਲੋ ਮਹੀਨੇ ਆਰਾਮ ਨਾਲ ਦੇਣਾ ਆ, ਦੁੱਧ ਵਾਲੀ ਮੱਝ ਆ ਤੇ ਮੈਲਾ ਹੁਣ ਮਾਰਨ ਡਈ ਜੀ।
ਤੇ ਇਹਦਾ ਇਹਦਾ ਮੁੱਲ ਮੁੱਲ ਫਿਰ?
ਇਹ ਮੁੱਲ ਇਹਦਾ ਵੀਰ ਜੀ ਜਿੰਨਾ ਮਰਜ਼ੀ ਕਰੀਏ, ਇਹ ਵੀ ਅਠੱਤਰ ਦੀ ਦੇਣੀ ਹੈ।
ਅੱਛਾ, ਇਹ ਵੀ ਅੱਜ
ਤਿੰਨਾਂ ਦੇ ਜਿਹੜੀ ਮਰਜ਼ੀ ਕੋਈ ਅਠੱਤਰ ਅਠੱਤਰ ਦੀ ਲੈ ਜੇ।
ਅੱਜ ਅਠੱਤਰ ਸੱਤਰ ਹੀ ਚੱਲੂ ਕੰਮ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਹੈ, ਮਤਲਬ ਛੋੜ ਹੀ ਹੋਣੀ ਹੈ ਚੋਂ।
ਠੀਕ ਹੈ। ਤੇ ਬਾਕੀ ਇਹ ਆ ਵੀ ਤਿੰਨੇ ਸੂਈਆਂ ਵਾ।
ਤਿੰਨੇ ਸੂਈਆਂ ਚੋ ਚਵਾ ਕੇ ਤਸੱਲੀ ਕਰਕੇ ਮੇਰਾ ਵੀਰ ਖੜੇ, ਜਿਹੜਾ ਨਹੀਂ ਆ ਸਕਦਾ ਸਾਨੂੰ ਵੀਡੀਓ ਕਾਲ ਲਾ ਕੇ ਚਵਾ ਕੇ ਦੋ ਦੋ ਟਾਈਮ ਚਵਾ ਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਤਸੱਲੀ ਕਰਕੇ ਖੜੋ ਜੀ।